ਲੁਧਿਆਣਾ ਦੇ ਢੋਲੇਵਾਲ ਚੌਂਕ ਦੇ ਵਿੱਚ ਅੱਜ ਸਵੇਰ ਸਮੇਂ ਇੱਕ ਹਾਦਸਾ ਵਾਪਰਿਆ। ਦੱਸਦੀ ਕਿ ਕੰਮ ਤੇ ਜਾ ਰਹੀ ਇੱਕ ਮਹਿਲਾ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ, ਜੋ ਕਿ ਰੈਪਿਡੋ ਬਾਈਕ ਤੇ ਸਵਾਰ ਸੀ। ਅਚਾਨਕ ਕੰਟਰੋਲ ਗੁਆ ਬੈਠੀ ਅਤੇ ਡਿੱਗ ਪਈ। ਪਿੱਛੇ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਭਾਰੀ ਟਰੱਕ ਨੇ ਉਸ ਨੂੰ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਟਾਇਰ ਉਸ ਦੇ ਸਰ ਤੋਂ ਲੰਘ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਰਿਪੋਰਟ।
ये ढोलेवाल पे हुआ है, चौराहे पे एक्सीडेंट हुआ है। वो सुबह जॉब के लिए निकली थी, उसने राइड बुक की थी। जब राइड बुक की, वो कह रहा है कि लड़के से हमने पूछा, वो कह रहा है कि मैं चल रहा था और उसने मतलब पीछे से एकदम स्पीड में ट्रक आया और उसने हल्की सी टक्कर मारी, ये अपने नीचे गिर गए। उसने फिर भी नहीं रुका, वो सिर के ऊपर से ट्रक निकाल के कुचलता हुआ चला गया।
ਲੱਗਦਾ ਕਿਹਦੀ ਗਲਤੀ ਲੱਗਦੀ ਹੈ?
ये ट्रक वाले की गलती है और थोड़ी लड़के की भी हो सकती है, राइड वाले की भी हो सकती है।
ਵਾਲਾ ਫੜਿਆ ਗਿਆ?
ट्रक वाला पकड़ा गया, हम देख के आए हैं, अंदर ही है, जेल में ही है। दोनों पकड़े।
ਕਰਦੇ ਹੋ ਤੁਸੀਂ?
हाँ जी।
ਮੰਗ ਕੀ ਕਰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ
हम तो चाहते हैं इंसाफ चाहिए हमें।
ਮੁੰਡਾ ਹੈਂਡੀਕੈਪ ਹੈ।
उनका एक बेटा हैंडीकैप है।
ਕਿੰਨੀ ਉਮਰ ਸੀ, ਕੀ ਨਾਮ ਸੀ ਉਹਨਾਂ ਦਾ?
सुमन जैन नाम था उनका।
ਹਾਂਜੀ, ਉਮਰ ਕਿੰਨੀ?
उम्र 54 उम्र थी उनकी। बहुत अच्छी लेडीज थी बहुत। हाँ जी, हम चाहते हैं कि सख्त से सख्त कार्रवाई हो उनके खिलाफ।
ਜਗ੍ਹਾ ਐਕਸੀਡੈਂਟ?
ਇਹ ਨਾ ਆਤਮਾ ਚੈਨਲ 'ਚ ਜੌਬ ਕਰਦੇ ਨੇ। ਇਹਨਾਂ ਨੇ ਰਾਈਡ ਬੁੱਕ ਕੀਤੀ ਤੇ ਰਾਈਡ ਵਾਲਾ ਲੈ ਕੇ ਜਾ ਰਿਹਾ ਸੀ। ਢੋਲੇਵਾਲ ਚੌਂਕ ਹੈ ਬੱਤੀਆਂ ਵਾਲਾ, ਉੱਥੇ ਟਰੱਕ ਵਾਲੇ ਨੇ ਪਿੱਛੋਂ ਲਿਆ ਕੇ ਹਿੱਟ ਕੀਤਾ।
ਅੱਛਾ ਜੀ।
101% ਟਰੱਕ ਵਾਲੇ ਦੀ ਗਲਤੀ ਹੈ, ਜੋ ਮਰਜ਼ੀ ਕੋਈ ਕਹਿ ਲਵੇ, ਉਹਦੀ ਪੂਰੀ ਗਲਤੀ ਹੈ। ਫੁਟੇਜ ਕਢਵਾਓ, ਇੱਥੇ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਤੇ ਫੁਟੇਜ ਕਢਾ ਕੇ ਉਹਦੇ ਸਾਰਾ ਇਹਨੇ ਹੀ ਟਰੱਕ ਵਾਲੇ ਨੇ ਹਿੱਟ ਕੀਤਾ ਤੇ ਇਧਰਲੇ ਪਾਸੇ ਡਿੱਗੇ ਤੇ ਉਹਨੂੰ ਪਤਾ ਨਹੀਂ ਚੱਲਿਆ, ਉਹਨੇ ਥੱਲੇ ਦੇਤਾ ਉਹਨਾਂ ਨੂੰ, ਕੁਚਲਦਾ ਹੀ ਗਿਆ ਤੇ ਮੁੰਡਾ ਬਚ ਗਿਆ ਰਾਈਡ ਵਾਲਾ। ਤੇ ਅਸੀਂ ਇਹੀ ਕਹਿੰਦੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਟਰੱਕ ਵਾਲੇ ਤੇ, ਇਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦਵਾਇਆ ਜਾਵੇ। ਪਰਿਵਾਰ ਬਹੁਤ ਜ਼ਿਆਦਾ, ਇਹਨਾਂ ਦਾ ਬੇਟਾ ਹੈਂਡੀਕੈਪਟ ਹੈ, ਘਰ ਦੇ ਵਿੱਚ ਕਮਾਉਣ ਵਾਲੇ ਆਂਟੀ ਵੀ ਸੀਗੇ ਸਿਰਫ, ਹੋਰ ਕੋਈ ਨਹੀਂ ਸੀ। ਭਾਜੀ, ਕੰਡਕਟਰ ਹੀ ਨਹੀਂ ਸੀ, ਇਹਨਾਂ ਦੀਆਂ ਗਲਤੀਆਂ ਨੇ ਜੀ।
ਕੰਡਕਟਰ ਹੈ ਨਹੀਂ ਸੀ?
ਕੰਡਕਟਰ ਹੀ ਨਹੀਂ ਸੀ, ਉਹਨੂੰ ਖੁਦ ਨੂੰ ਨਹੀਂ ਪਤਾ। ਮੈਨੂੰ ਤਾਂ ਲੱਗਦਾ ਉਹਨੇ ਸ਼ਰਾਬ ਸ਼ਰੂਬ ਪੀਤੀ ਹੋਈ ਸੀ, ਉਹਨੂੰ ਦਿਖਿਆ ਹੀ ਨਹੀਂ, ਉੱਪਰ ਹੀ ਚਾੜਤਾ ਉਹਨੇ। ਉਹਨੇ ਉੱਪਰ ਹੀ ਚਾੜਤਾ ਹੈ, ਕੁਚਲਦਾ ਹੀ ਗਿਆ ਉਹਨਾਂ ਨੂੰ। ਘੱਟੋ ਘੱਟ ਤੂੰ ਬ੍ਰੇਕ ਤਾਂ ਲਾ।
ਕਿੰਨੀ ਕੁ ਦੂਰ ਤੱਕ ਡੀਜ਼ਲ ਹੈ?
ਦੇਖੋ ਤੁਸੀਂ ਜਾ ਕੇ, ਚਿੱਥੜੇ ਚਿੱਥੜੇ ਮਾਸ ਦੇ ਪੋਤੜੇ ਪੋਤੜੇ ਹੋਏ ਪਏ ਆ। ਬੰਦਾ ਕੀ ਕਰੂਗਾ ਦੱਸੋ ਉੱਥੇ ਵੀ? ਘੱਟੋ ਘੱਟ ਤੂੰ ਬ੍ਰੇਕ ਤਾਂ ਲਾ, ਬ੍ਰੇਕ ਵੀ ਨਹੀਂ ਲਾਈ ਉਸ ਬੰਦੇ ਨੇ। ਇੰਨਾ ਮੂਰਖ ਹੈ, ਇਹਨੂੰ ਡਰਾਈਵਰ ਬਣਾਇਆ ਕਿ ਇਹਨਾਂ ਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਹੋ ਜਿਹਦੇ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਇਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦਵਾਇਆ ਜਾਵੇ ਤੇ ਇੱਥੇ ਬਣਦੀ ਕਾਰਵਾਈ ਕੀਤੀ ਜਾਵੇ। ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹੋ ਜਿਹੇ ਨੂੰ, ਕਦੀ ਬਾਹਰ ਨਾ ਆਵੇ ਇਹ।
ਉਹ ਮੇਰੀ ਛੋਟੀ ਭੈਣ ਹੈ ਜੀ।
ਕੀ ਹੋਇਆ ਕੀ ਹੈ, ਇਹ ਕਿੱਥੇ ਹੋਇਆ?
ਉਹ ਜਾ ਰਹੀ ਸੀ ਜੌਬ ਤੇ, ਉਹ ਤੇ ਲੋਕਲ ਅੱਡਾ, ਉਹ ਤੇ JMD ਮਾਲ 'ਚ ਜੌਬ ਕਰਦੀ ਸੀ ਆਤਮਾ ਚੈਨਲ ਤੇ।
ਰਾਈਡ ਬੁੱਕ ਕੀਤੀ?
ਉਹਨੇ ਰਾਈਡ ਬੁੱਕ ਕੀਤੀ, ਉੱਥੇ ਜਾ ਰਹੀ ਸੀ। ਰਸਤੇ 'ਚ ਟਰੱਕ ਨੇ, ਲੋਰੀ ਨੇ ਉਹਨੂੰ ਪਿੱਛੋਂ ਮਾਰਤਾ, ਕੁੜੀ ਉੱਥੇ ਗਿਰ ਗਈ ਤੇ ਕ੍ਰੈਸ਼ ਹੋ ਗਈ।
ਕਿੰਨੀ ਉਮਰ ਸੀ?
54 ਸੀ ਉਹਦੀ ਉਮਰ।
ਤੇ ਟਰੱਕ ਡਰਾਈਵਰ ਸੀ, ਉਹ ਫੜਿਆ ਗਿਆ?
ਫੜਿਆ ਗਿਆ, ਉਹ ਪੁਲਿਸ ਉਹਦੇ ਚ ਹੈਗਾ।
ਕਿੰਨੇ ਵਜੇ ਦਾ ਸਮਾਂ ਸੀ ਜਦੋਂ ਐਕਸੀਡੈਂਟ?
10, 9:30, 9:45 ਦਾ ਟਾਈਮ ਸੀ।
ਤੇ ਕਿਸ ਦੀ ਗਲਤੀ ਲੱਗਦੀ ਹੈ? ਕੋਈ ਸੀਸੀਟੀਵੀ ਆਈ ਹੈ? ਕਿਹਦੀ ਗਲਤੀ ਲੱਗਦੀ ਹੈ?
ਟਰੱਕ ਦੇ।
ਗਲਤੀ ਭਾਜੀ, ਮੇਰੀ ਗੱਲ ਸੁਣੋ, ਗਲਤੀ ਦੋਨਾਂ ਦੀ ਹੈ।
ਹਾਂਜੀ ਹਾਂਜੀ।
ਪਹਿਲਾਂ ਮੇਰੀ ਗੱਲ ਸੁਣ ਲਓ, ਗਲਤੀ ਹੈਗੀ ਦੋਨਾਂ ਦੀ।
ਹਾਂਜੀ ਭਾਈ।
ਇੱਕ ਤਾਂ ਪਹਿਲਾਂ ਜਿਹੜਾ ਰਾਈਡਰ ਹੈਗਾ, ਉਹ ਸਾਨੂੰ ਉਹਦਾ ਲਾਇਸੈਂਸ ਉਹਦੇ ਕੋਲ ਹੈ ਨਹੀਂ ਹੈ, ਉਹ ਕਿਸੇ ਹੋਰ ਦਾ ਰਾਈਡ ਚਲਾ ਰਿਹਾ ਹੈਗਾ, ਉਹਦੀ ਵੀ ਗਲਤੀ ਹੈਗੀ ਹੈ।
ਹਾਂਜੀ ਹਾਂਜੀ।
ਤੇ ਟਰੱਕ ਵਾਲੇ ਦੀ ਤਾਂ ਗਲਤੀ ਜਿਹੜੀ ਹੈਗੀ ਹੈ, ਹੈਗੀ ਹੈਗੀ ਹੈ।
ਹੂੰ
ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜਿਹੜਾ ਰਾਈਡਰ ਹੈਗਾ, ਜਿਹੜਾ ਚਲਾ ਰਿਹਾ ਸੀਗਾ, ਉਹਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਸ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਟਰੱਕ ਵਾਲੇ ਦੇ ਉੱਤੇ।
ਹੂੰ।
ਦੇਖੋ, ਉਹਨੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਹੋਇਆ?
ਰੈਪਿਡੋ।
ਜਿਹੜਾ ਉਹ ਇੰਨਾ ਵੱਡਾ ਇੱਕ ਉਹਨੂੰ ਮੋਟਰਸਾਈਕਲ ਨਹੀਂ ਦਿਖਿਆ। ਅਸੀਂ ਸਿਰਫ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦੇਣ। ਉਹਦਾ ਇੱਕ ਹੈਂਡੀਕੈਪ ਬੇਟਾ ਹੈ, ਹੈਂਡੀਕੈਪ
ਹਾਂਜੀ।
ਬੇਟਾ, ਇਹ ਉਹਨਾਂ ਦੇ ਹਸਬੈਂਡ ਹੈ।
ਹੂੰ। ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਪੁਲਿਸ ਵੱਲੋਂ ਸਾਨੂੰ ਕਿਹਾ ਕਿ ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ, ਬਾਕੀ ਦੇਖੋ ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ ਕਾਰਵਾਈ ਦੀ।
ਟਰੱਕ ਡਰਾਈਵਰ ਤੇ ਰੈਪਿਡੋ ਵਾਲੇ ਨੂੰ ਫੜਿਆ?
ਦੋਨੋਂ ਫੜੇ ਹੋਏ ਹੈ ਜੀ।
ਅੱਛਾ, ਪੁੱਛਗਿੱਛ ਕੀਤੀ ਹੈ ਪੁਲਿਸ ਨੇ?
ਪੁਲਿਸ ਆਪਣੇ ਆਪ ਪੁੱਛਗਿੱਛ ਕਰੇਗੀ, ਪੁਲਿਸ ਦਾ ਮੈਟਰ ਹੈ ਤਾਂ ਸਾਡਾ ਮੈਟਰ ਸੀਗਾ, ਅਸੀਂ ਇੱਥੇ ਖੜੇ ਹਾਂ। ਜਦ ਤੱਕ ਕਾਰਵਾਈ ਨਹੀਂ ਹੋਊਗੀ ਜਾਂ ਕੁਝ ਨਹੀਂ ਹੋਊਗਾ, ਅਸੀਂ ਇੱਥੋਂ ਜਾਣਾ ਨਹੀਂ ਹੈ, ਨਾ ਅਸੀਂ ਉਹਨੂੰ ਕੀ ਕਹਿੰਦੇ ਆ ਸਿਵਲ ਹਸਪਤਾਲ ਤੋਂ ਲੈਣ ਜਾਣਾ।
ਜੈਸੇ ਇਹ ਐਕਸੀਡੈਂਟ ਕਿੱਥੇ ਹੋਇਆ?
ਆ ਇੱਥੇ ਬਾਹਰ ਹੀ ਹੋਇਆ ਜੀ, ਢੋਲ
ढोलेवाल के बाहर,
ਮੇਨ ਚੌਕ ਤੇ।
चौक के पास।
ਚੌਂਕ ਦੇ ਵਿੱਚ।
ਕਿਸ ਤਰ੍ਹਾਂ ਦੇਖਦੇ ਹੋ?
08 EY 5220, ਜਿਹਦੇ ਤੇ PCS ਲਿਖਿਆ ਹੋਇਆ ਵਾ ਕੰਟੇਨਰ, ਉਹਦੇ ਥੱਲੇ ਬਾਈਕ ਤੇ ਸਵਾਰ ਸੀਗੇ ਇੱਕ ਲੇਡੀਜ਼ ਦੇ ਨਾਲ ਲੜਕਾ ਸੀਗਾ ਜਿਹੜਾ ਰਾਈਡ ਚਲਾਉਂਦਾ ਸੀਗਾ। ਉਹ ਲੇਡੀਜ਼ ਦੇ ਥੱਲੇ ਆਉਣ ਦੇ ਬਾਰੇ ਸਾਨੂੰ ਇਤਲਾਹ ਮਿਲੀ ਸੀਗੀ ਜੀ।
ਹੂੰ
ਜਦੋਂ ਮੌਕੇ ਤੇ ਗਏ ਆ ਤਾਂ ਲੇਡੀਜ਼ ਟਰੱਕ ਦੇ ਪਿਛਲੇ ਟਾਇਰਾਂ ਦੇ ਥੱਲੇ ਆ ਕੇ ਸਿਰ ਕੁਚਲਿਆ ਪਿਆ ਸੀਗਾ ਜੀ।
ਹੂੰ ਹੂੰ।
ਅਸੀਂ ਟਰਾਲਾ ਨੂੰ ਅਤੇ ਡਰਾਈਵਰ ਨੂੰ ਕਬਜ਼ੇ 'ਚ ਲੈ ਚੁੱਕੇ ਹਾਂ ਅਤੇ ਰਾਈਡ ਤੇ ਜਿਸ ਤੇ ਬੈਠ ਕੇ ਲੇਡੀਜ਼ ਜਾ ਰਹੀ ਸੀਗੀ, ਉਸ ਦਾ ਮੋਟਰਸਾਈਕਲ ਅਤੇ ਉਸ ਜਵਾਨ ਨੂੰ ਵੀ ਆਪਣੇ ਕਬਜ਼ੇ 'ਚ ਪੁੱਛਗਿੱਛ ਲਈ ਰੱਖਿਆ ਹੋਇਆ ਹੈ।
ਜੀ। ਹੂੰ। ਜੀ, ਤੇ ਡਰਾਈਵਰ ਦਾ ਕੀ ਨਾਮ ਹੈ ਜੀ?
ਡਰਾਈਵਰ ਦਾ ਨਾਂ ਹੈਗਾ ਦਲਜੀਤ ਸਿੰਘ ਜੀ।
ਦਲਜੀਤ ਸਿੰਘ।
ਹਾਂਜੀ, ਉਸ ਬਾਈਕ ਦੇ ਰਾਈਡਰ ਦਾ ਨਾਂ ਹੈਗਾ ਟੈਨੀ।
ਠੀਕ ਹੈ ਜੀ। ਕੀ ਕਾਰਵਾਈ ਕੀ ਕੀਤੀ ਗਈ ਹੈ ਜੀ? ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਗਈ ਜੀ ਹੁਣ ਤੱਕ ਤੁਹਾਡੇ?
ਉਹਦੇ ਤੇ ਅਸੀਂ ਡਰਾਈਵਰ ਟਰਾਲੇ ਵਾਲੇ ਤੇ ਪਰਚਾ ਦੇ FIR launch ਕਰਨ ਲੱਗੇ ਹੋਏ ਹਾਂ।
ਅੱਛਾ ਜੀ, ਤੇ ਸਰ ਪਰਿਵਾਰ ਨੂੰ ਕਿੱਦਾਂ ਇਨਸਾਫ ਦਿੱਤਾ ਜਾਏਗਾ? ਪਰਿਵਾਰ ਦਾ ਇੱਕ ਜੀਅ ਚਲਾ ਗਿਆ।
ਪਰਿਵਾਰ ਦੇ ਬਿਆਨ ਤੇ ਲੇਡੀਜ਼ ਦੇ ਦਾ ਨਾਂ ਸੀਗਾ ਸੁਮਨ ਜੈਨ, ਉਸ ਦੇ ਹਸਬੈਂਡ ਦਾ ਨਾਮ ਰਜੇਸ਼ ਜੈਨ ਆ। ਰਜੇਸ਼ ਜੈਨ ਦੇ ਬਿਆਨਾਂ ਤੇ ਅਸੀਂ FIR launch ਕਰਨ ਲੱਗੇ ਹਾਂ ਜੀ।
ਠੀਕ ਹੈ ਜੀ, ਧੰਨਵਾਦ।